ਹਾਂਜੀ, ਇੱਕ ਗੀਤ। ਮੈਂ ਸਮਝਦਾ ਹੁੰਦਾ ਵੀ ਕਲਾਕਾਰ ਜਿਹੜੇ ਹੁੰਦੇ ਆ ਨਾ, ਇਲਾਹੀ ਕੁਝ ਗੱਲਾਂ ਬਾਤਾਂ ਹੁੰਦੀਆਂ। ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਗੁਰਬਾਣੀ ਗੁਰੂ ਨਾਨਕ ਦੇਵ ਜੀ ਨੇ ਨਹੀਂ ਲਿਖੀ, ਗੁਰੂ ਅਰਜਨ ਦੇਵ ਜੀ ਨੇ ਨਹੀਂ ਲਿਖੀ ਬਾਣੀ। ਬਾਣੀ ਆਮਦ ਹੋਈ ਹੈ ਉਸ ਸਮੇਂ ਦੇ ਮੁਤਾਬਕ, ਜਦੋਂ ਜ਼ੁਲਮ ਤੇ ਜਾਬਰ ਦਾ ਜ਼ੋਰ ਵੱਧਦਾ ਹੈ। ਜਿੱਥੇ ਤਲਵਾਰ ਕੰਮ ਨਹੀਂ ਕਰਦੀ, ਉੱਥੇ ਸ਼ਬਦ ਕੰਮ ਕਰਦਾ ਹੈ। ਜਿੱਥੇ ਕਲਮਾਂ ਕੰਮ ਨਹੀਂ ਕਰਦੀਆਂ, ਉੱਥੇ ਗਾਉਣ ਵਾਲਿਆਂ ਦੀਆਂ ਆਵਾਜ਼ਾਂ, ਗਾਉਣ ਵਾਲਿਆਂ ਦੀਆਂ ਕਲਮਾਂ ਕੰਮ ਕਰਦੀਆਂ। ਸੋ ਹਰ ਕਲਾਕਾਰ ਦਾ ਫਰਜ਼ ਹੁੰਦਾ ਹੈ ਕਿ ਆਪਣੇ ਸਮਾਜ ਲਈ ਵੀ ਕੁਛ ਨਾ ਕੁਛ ਗਾਵੇ। ਮੈਂ ਇੱਕ ਗੀਤ ਗਾਇਆ, ਜਿਸ ਗੀਤ ਨੂੰ ਤੁਸੀਂ ਇੰਨਾ ਜ਼ਿਆਦਾ ਪਿਆਰ ਦਿੱਤਾ, ਔਰ ਇਹ ਫਰਜ਼ ਬਣਦਾ ਹੈ, ਸਾਡੇ ਬੱਚੇ ਅੱਜ ਅੰਗਰੇਜ਼ੀ ਸਕੂਲਾਂ 'ਚ ਪੜ੍ਹਦੇ ਆ, ਪਿੰਡਾਂ 'ਚ ਵੀ ਅੰਗਰੇਜ਼ੀ ਸਕੂਲ ਹੈ। ਜਾਣੀ ਅਸੀਂ ਕਹਿੰਦੇ ਭਾਵੇਂ ਪੰਜਾਬੀ ਆ, ਜ਼ੋਰ ਵੀ ਬੜਾ ਲਾਉਣੇ ਆ, ਪੰਜਾਬੀ, ਪੰਜਾਬੀ, ਪੰਜਾਬੀ। ਪਰ ਜੇ ਕਿਸੇ ਨੂੰ ਪੰਜਾਬੀ ਦੀ 35 ਅੱਖਰੀ ਪੁੱਛ ਲਈਏ, ਚਾਹੇ ਉਹ 60 ਸਾਲ ਦਾ ਕਿਉਂ ਨਹੀਂ ਹੋਵੇ, ਉਹਨੂੰ ਕਹਿ ਦਈਏ ਵੀ ਐਂ ਕਰ, ਊੜਾ, ਐੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ ਪੂਰਾ ਸੁਣਾ ਦੇ, ਨਹੀਂ ਸੁਣਾਇਆ ਜਾਣਾ, ਅੜ ਜਾਣਗੇ। ਸੋ ਮੇਰੀ ਕੋਸ਼ਿਸ਼ ਸੀ ਕਿ ਬੱਚਿਆਂ ਨੂੰ ਊੜੇ ਐੜੇ ਨਾਲ ਜੋੜਿਆ ਜਾਵੇ। ਸੋ ਦੋ ਲਾਈਨਾਂ ਜਿਹੜੀਆਂ ਉਹ ਮੈਂ ਇਸ ਗਾਣੇ ਦੀਆਂ ਸੁਣਾਉਂਗਾ ਜੀ। ਵੀਰੇ, ਰਿਕਾਰਡ ਦੇ ਦਿਓ। ਆਹਾ, ਕਿਆ ਬਾਤ ਹੈ, ਮੇਰੀ ਜਿੰਦ ਜਾਨ, ਸਾਡੇ ਫਰੀਦਕੋਟ ਦੀ ਬੁਲੰਦ ਆਵਾਜ਼ ਰਸੀਲਾ ਸਾਹਿਬ, ਰਛਪਾਲ ਸਿੰਘ ਜੀ ਰਸੀਲਾ, ਅੱਜ ਵੀ ਤੁੰਨ ਕੇ ਗਾਉਂਦੇ ਨੇ ਪੂਰਾ। ਬੜੀ ਜਾਨ ਹੈ ਇਹਨਾਂ ਦੇ ਵਿੱਚ, ਇਹਨਾਂ ਦੇ ਗਲੇ ਵਿੱਚ। ਤਾੜੀ ਮਾਰ ਦਿਓ ਜੀ, ਇਹਨਾਂ ਕਲਾਕਾਰਾਂ ਵਾਸਤੇ ਤਾੜੀ ਮਾਰੋ। ਸੋ ਮੈਂ ਗੀਤ ਗਾਊਂਗਾ, ਮੈਂ ਬੇਨਤੀ ਕਰੂੰਗਾ ਜਿੰਨੇ ਤੁਸੀਂ ਬੈਠੇ ਹੋ ਯਾਰ, ਆਪਾਂ ਸਾਰੇ ਸਰੋਤੇ ਨਹੀਂ ਗੇ, ਤੁਸੀਂ ਸਾਰੇ ਗਾਉਣ ਵਾਲੇ, ਸੁਣਨ ਵਾਲੇ, ਲਿਖਣ ਵਾਲੇ, ਸਮਝਣ ਵਾਲੇ ਹੋ। ਤੁਸੀਂ ਬੋਲਣਾ, ਵੀਡੀਓ ਭਾਈ ਮੇਰੀ ਨਹੀਂ ਬਣਾਉਣੀ, ਆ ਜਿਹੜੇ ਸਾਡੀ ਆਡੀਅੰਸ ਬੈਠੀ ਇਹਨਾਂ ਦੀ ਬਣਾਉਣੀ ਹੈ। ਇਹਨਾਂ ਨੂੰ ਦੇਖ ਕੇ ਬੜੇ ਲੋਕਾਂ ਨੂੰ 35 ਅੱਖਰੀ ਯਾਦ ਆਊਗੀ। ਸੋ ਮੈਂ ਗਾਊਂਗਾ, ਤੁਸੀਂ ਮੇਰੇ ਨਾਲ ਗਾਉਣਾ ਹੈ ਰਿਪੀਟ ਦੇ ਉੱਤੇ। ਊੜਾ, ਐੜਾ, ਈੜੀ, ਸੱਸਾ, ਹਾਹਾ ਪੜ੍ਹ ਲੈ। ਊੜਾ, ਐੜਾ, ਈੜੀ, ਸੱਸਾ, ਹਾਹਾ ਪੜ੍ਹ ਲੈ, ਹਾਹਾ ਪੜ੍ਹ ਲੈ। ਹੋ ਨਾਨਕ ਦੀ ਬਾਣੀ ਦਾ ਤੂੰ ਲੜ ਫੜ ਲੈ, ਦਸਾਂ ਗੁਰੂਆਂ ਦੀ ਬਾਣੀ ਦਾ ਤੂੰ ਲੜ ਫੜ ਲੈ। ਊੜਾ, ਐੜਾ, ਈੜੀ, ਸੱਸਾ, ਹਾਹਾ ਪੜ੍ਹ ਲੈ, ਹਾਹਾ ਪੜ੍ਹ ਹੋ ਗੁਰੂਆਂ ਦੀ ਬਾਣੀ ਦਾ ਤੂੰ ਲੜ ਫੜ ਲੈ, ਹਾਂ ਨਾਨਕ ਦੀ ਬਾਣੀ ਦਾ ਤੂੰ ਲੜ ਫੜ ਲੈ। ਊੜਾ ਐੜਾ ਈੜੀ ਸੱਸਾ, ਊੜਾ ਐੜਾ ਈੜੀ ਸੱਸਾ, ਹਾਹਾ ਪੜ੍ਹ ਲੈ, ਹਾਹਾ ਪੜ੍ਹ ਲੈ। ਹੋ ਗੁਰੂਆਂ ਦੀ ਬਾਣੀ ਦਾ ਤੂੰ ਲੜ ਫੜ ਲੈ, ਹਾਂ ਨਾਨਕ ਦੀ ਬਾਣੀ ਦਾ ਤੂੰ ਲੜ ਫੜ ਲੈ।